ਬਲਦੇਵ ਸਿੰਘ ਬੈਂਕਾ, ਕਲਾ ਦਾ ਪਹਾੜ ਤੇ ਸ਼ਬਦਾਂ ਦਾ ਜਾਦੂਗਰ। ਕਲਮ ਕਦੇ-ਕਦੇ ਕਿਸੇ ਐਸੇ ਹਸਤਾਕਾਰ ਦੇ ਹੱਥ ਵਿੱਚ ਆਉਂਦੀ ਹੈ ਜੋ ਲਫ਼ਜ਼ਾਂ ਨੂੰ ਸਿਰਫ਼ ਲਿਖਦਾ ਨਹੀਂ, ਉਹਨਾਂ ਵਿੱਚ ਰੂਹ ਵਸਾ ਦਿੰਦਾ ਹੈ। ਬਲਦੇਵ ਸਿੰਘ ਬੈਂਕਾ ਐਸੇ ਹੀ ਇੱਕ ਕਲਾ ਸਾਧਕ ਦਾ ਨਾਮ ਹੈ, ਜਿਹੜਾ ਸਿਰਫ਼ ਕਵੀ ਨਹੀਂ ਸੀ, ਇੱਕ ਆਲਮ, ਇੱਕ ਰੂਹਾਨੀ ਚਿੰਤਕ ਤੇ ਇੱਕ ਗਹਿਰਾ ਫਿਲਾਸਫਰ ਸੀ। ਬਲਦੇਵ ਸਿੰਘ ਦਾ ਜਨਮ ਮਾਤਾ ਸੁਰਜੀਤ ਕੌਰ ਤੇ ਸਰਦਾਰ ਬਲਵੰਤ ਸਿੰਘ ਦੇ ਘਰ ਸੰਨ 1947 ਨੂੰ ਪਿੰਡ ਬੈਂਕਾ ਵਿਖੇ ਹੋਇਆ। ਬੈਂਕਾ ਉਹ ਕਵੀਸ਼ਰ ਸੀ ਜਿਸ ਦੇ ਲਫ਼ਜ਼ ਲੋਕ ਰੂਹ ਦੇ ਅੰਦਰ ਘਰ ਕਰ ਗਏ। ਉਹਦੀ ਸ਼ਖਸੀਅਤ ਆਪਣੇ ਆਪ ਵਿੱਚ ਇੱਕ ਕਵਿਤਾ ਸੀ। ਉਸ ਦਾ ਕੱਦ ਉੱਚਾ, ਜੁੱਸਾ ਭਰਵਾਂ, ਮੋਟੀਆਂ ਅੱਖਾਂ, ਚੌੜਾ ਮੱਥਾ ਤੇ ਸਾਦੀ ਨੋਕਦਾਰ ਪੱਗ। ਉਹ ਸਿਰਫ਼ ਲਫ਼ਜ਼ਾਂ ਦਾ ਹੀ ਨਹੀਂ, ਦਰਦ, ਧੀਰਜ ਦਾ ਵੀ ਰਾਜਾ ਸੀ। ਜਦੋਂ ਬਲਦੇਵ ਸਿੰਘ ਬੈਂਕਾ ਸਟੇਜ ਉੱਤੇ ਖੜ੍ਹਾ ਹੁੰਦਾ ਤਾਂ ਸਿਰਫ਼ ਆਵਾਜ਼ ਨਹੀਂ ਗੂੰਜਦੀ, ਉਦੋਂ ਇੱਕ ਆਤਮਿਕ ਤਾਲ ਉੱਭਰਦੀ ਜੋ ਅੰਦਰੂਨੀ ਰਾਗਾਂ ਨੂੰ ਜਗਾ ਦਿੰਦੀ। ਉਸ ਦੀ ਕਵਿਤਾ ਵਿੱਚ ਵਿਅੰਗ ਵੀ ਹੁੰਦਾ, ਉਹ ਵਿਅੰਗ ਗਹਿਰੀ ਸਿੱਖਿਆ ਵੀ ਦਿੰਦਾ। ਉਸ ਦੀ ਕਵਿਤਾ ਨਗਾਰੇ ਤੇ ਚੋਟ ਦੇ ਸਮਾਨ ਸੀ। ਜਦੋਂ ਉਹ ਬੀਰ ਰਸ ਗਾਉਂਦਾ ਤਾਂ ਅੱਖਾਂ ਦੇ ਸਾਹਮਣੇ ਯੁੱਧ ਦੀ ਤਸਵੀਰ ਪੇਸ਼ ਕਰ ਦਿੰਦਾ। ਜਦੋਂ ਦਰਦ ਪੇਸ਼ ਕਰਦਾ ਤਾਂ ਲਫ਼ਜ਼ਾਂ ਦੀ ਲਚਕ ਰਾਹੀਂ ਬਿਰਹਾ ਦੇ ਪਹਾੜੀ ਚੜ੍ਹ ਜਾਂਦਾ। ਇੱਕ ਵਾਰ ਉਹ ਲਹਿੰਦੇ ਪੰਜਾਬ ਦੀ ਯਾਤਰਾ ਤੋਂ ਮੁੜਿਆ ਤੇ ਉਚੇਚਾ Kavishar Jarnail Singh Sabhra ਨਿਵਾਸ ਤੇ ਮੈਨੂੰ ਮਿਲਣ ਵਾਸਤੇ ਆ ਗਿਆ। ਇਹ ਗੱਲ ਮੇਰੇ ਪਿਤਾ ਗਿਆਨੀ ਜਰਨੈਲ ਸਿੰਘ ਜੀ ਦੇ ਸਰੀਰ ਛੱਡਣ ਤੋਂ ਮਗਰੋਂ ਦੀ ਹੈ। ਉਸ ਦਿਨ ਉਹਦੀ ਗੱਲਬਾਤ ਵਿੱਚ ਇੱਕ ਵਿਲੱਖਣ ਸੰਤ ਭਾਵ ਸੀ। ਉਸ ਦਿਨ ਮੈਂ ਬੈਂਕਾ ਜੀ ਦਾ ਬੇਹੱਦ ਗੰਭੀਰ ਰੂਪ ਵੇਖਿਆ। ਉਹਨਾਂ ਦੀ ਹਰ ਬਾਤ ਵਿੱਚ ਅੱਤ ਦੀ ਰੂਹਾਨੀਅਤ ਸੀ। ਉਹਨਾਂ ਦੇ ਸ਼ਬਦਾਂ 'ਚੋਂ ਮੈਨੂੰ ਲਾਹੌਰ ਤੇ ਨਨਕਾਣਾ ਸਾਹਿਬ ਦਾ ਦੀਦਾਰ ਹੋ ਰਿਹਾ ਸੀ। ਉਸ ਦਿਨ ਉਹ ਜਾਣ ਲੱਗਾ ਕਹਿੰਦਾ, "ਬੇਟਾ ਅਮਰਜੀਤ, ਮੈਂ ਅੱਜ ਤੋਂ ਬਾਅਦ ਇਸ ਘਰ ਨਹੀਂ ਆਉਣਾ।" ਮੈਂ ਕਿਹਾ, "ਗਿਆਨੀ ਜੀ, ਕਿਹੜੀ ਗੱਲੋਂ?" ਉਹ ਭਰੇ ਹੋਏ ਗਲੇ ਕਹਿੰਦਾ, "ਸੱਜਣ ਸੱਜਣਾਂ ਕੋਲ ਆਉਂਦੇ ਚੰਗੇ ਲੱਗਦੇ ਨੇ।" ਜਰਨੈਲ ਰਿਹਾ ਨਹੀਂ। ਉਹਦੇ ਅੱਖਾਂ 'ਚ ਪਾਣੀ ਸੀ ਤੇ ਸ਼ਬਦਾਂ 'ਚ ਪੀੜ। ਮੈਨੂੰ ਇੰਜ ਲੱਗਾ ਜਿਵੇਂ ਕਿਸੇ ਰੂਹ ਨੇ ਆਪਣੇ ਅੰਤਿਮ ਦਿਨਾਂ ਦੀ ਰੂਹਾਨੀ ਖ਼ਬਰ ਮਨੁੱਖੀ ਜ਼ਬਾਨ ਰਾਹੀਂ ਸੁਣਾ ਦਿੱਤੀ ਹੋਵੇ। ਖੈਰ, ਮੈਂ ਆਪਣੀਆਂ ਯਾਦਾਂ 'ਚੋਂ ਬਾਹਰ ਆਵਾਂ। ਪੰਜਾਬੀ ਮਾਂ ਬੋਲੀ ਦੇ ਬਾਂਕੇ ਸ਼ਾਇਰ ਬਲਦੇਵ ਸਿੰਘ ਬੈਂਕੇ ਦੀ ਪੇਸ਼ਕਾਰੀ ਦੀ ਗੱਲ ਕਰਾਂ। ਉਹ ਲੋਹੇ ਵਰਗੀ ਨਿੱਘਰ ਤੇ ਰਵਾਨੀ ਵਾਲੀ ਆਵਾਜ਼ ਦਾ ਧਣੀ ਸੀ। ਜਦੋਂ ਕਵੀਸ਼ਰੀ ਗਾਇਨ ਕਰਦਾ, ਸਰੋਤੇ ਮਾਨੋ ਸੱਚਾਈ ਦੇ ਅੰਤਰਜਲ ਵਿੱਚ ਤਰਦੇ ਫੁੱਲਾਂ ਵਾਂਗ ਉਸ ਦੀਆਂ ਸੁਰ ਰੂਪੀ ਲਹਿਰਾਂ ਨਾਲ ਵਹਿ ਜਾਂਦੇ। ਬਲਦੇਵ ਸਿੰਘ ਬੈਂਕਾ ਦੀ ਕਲਾ ਦਾ ਵਿਲੱਖਣ ਬਲ, ਉਸ ਦੀ ਦ્વੈਸ਼ ਕਲਾ ਦੀ ਗਹਿਰਾਈ ਸੁਣਨ ਵਾਲਿਆਂ ਦੀ ਚੇਤਨਾ ਨੂੰ ਹਿਲਾਉਂਦੀ ਤੇ ਉਹਨਾਂ ਦੀ ਬਿਰਤੀ ਨੂੰ ਅੱਗੇ ਵਧਾਉਂਦੀ ਸੀ। ਉਹਦੀ ਅਦਾਇਗੀ ਵਿੱਚ ਅਜਿਹਾ ਠਹਿਰਾਵ ਸੀ ਜੋ ਉਸ ਦੇ ਸ਼ਬਦਾਂ ਨੂੰ ਅਨੁਭਵੀ ਬਣਾਉਂਦਾ ਸੀ। ਉਹ ਨਜ਼ਮ ਨਹੀਂ ਪੜ੍ਹਦਾ ਸੀ, ਨਜ਼ਮ ਨੂੰ ਜਿਉਂਦਾ ਸੀ। ਉਹ ਲਫ਼ਜ਼ ਨਹੀਂ ਲਿਖਦਾ ਸੀ, ਸ਼ਬਦਾਂ ਦੀ ਅੰਦਰ ਗੂੰਜ ਉਕਰਦਾ ਸੀ। ਉਹ ਸ਼ਬਦਾਂ ਦਾ ਜਾਦੂਗਰ ਸੀ, ਜੋ ਆਪਣੀ ਲਿਖਤ ਰਾਹੀਂ ਪਾਠਕਾਂ ਨੂੰ ਨਹੀਂ, ਪਾਠਕਾਂ ਦੀ ਰੂਹ ਨੂੰ ਛੂਹ ਜਾਂਦਾ। ਉਸ ਦੀ ਕਵਿਤਾ ਵਿੱਚ ਨਾ ਕੋਈ ਬਣਾਵਟ ਸੀ, ਨਾ ਆਲੇ-ਦੁਆਲੇ ਦੇ ਥੋਥੇ ਵਿਖਾਵੇ। ਉਹਦੀ ਕਵਿਤਾ ਖਰਾ ਦਰਸ਼ਨ ਤੇ ਕਲਾ ਸੱਚੀ ਸੀ। ਅਜਿਹੇ ਵਿਅਕਤੀ ਦੀ ਮੌਤ ਸਿਰਫ਼ ਇੱਕ ਸਰੀਰਕ ਵਿਛੋੜਾ ਨਹੀਂ ਹੁੰਦੀ, ਸਗੋਂ ਕਲਾਤਮਕ ਜ਼ਿੰਦਗੀ ਤੋਂ ਇੱਕ ਸਤੰਭ ਦੇ ਢਹਿ ਜਾਣ ਦੇ ਤੁੱਲ ਹੁੰਦੀ ਹੈ। ਬਲਦੇਵ ਸਿੰਘ ਬੈਂਕਾ ਉਹ ਨਾਮ ਨਹੀਂ, ਇੱਕ ਤਜਰਬਾ ਸੀ। ਉਹ ਕਲਾਵਾਨ ਨਹੀਂ, ਕਲਾ ਦੀ ਸਿਖਰ ਸੀ। ਉਹ ਇੱਕ ਵਿਅਕਤੀ ਨਹੀਂ, ਇੱਕ ਦਰਸ਼ਨ ਸੀ। ਤੇ ਸੱਚ ਇਹ ਹੈ, ਉਸ ਵਰਗਾ ਲਿਖਾਰੀ ਮਾਂ ਧਰਤੀ ਨੇ ਮੁੜ ਦੁਬਾਰਾ ਨਹੀਂ ਜੰਮਣਾ।
ਬਲਦੇਵ ਸਿੰਘ ਬੈਂਕਾ ਸ਼ਬਦਾਂ ਦਾ ਵਗਦਾ ਦਰਿਆ ਸੀ, ਜਿਸ ਦੇ ਲਫ਼ਜ਼ ਜਾਦੂ ਵਾਂਗ ਹਨ। ਉਸ ਦੇ ਆਖੇ ਬੋਲ ਸੁਣਨ ਵਾਲਿਆਂ ਦੇ ਦਿਲਾਂ ਵਿੱਚ ਲਹਿਰਾਂ ਵਾਂਗ ਖਲਬਲੀ ਪੈਦਾ ਕਰ ਦਿੰਦੇ। ਉਹ ਸਿਰਫ਼ ਲਿਖਦਾ ਨਹੀਂ, ਸਗੋਂ ਸ਼ਬਦਾਂ ਵਿੱਚ ਜਾਨ ਪਾ ਦਿੰਦਾ ਸੀ। ਬੈਂਕਾ ਕਲਾ ਦਾ ਪਹਾੜ ਸੀ। ਜਿਸ ਤਰ੍ਹਾਂ ਪਹਾੜ ਆਪਣੀ ਉਚਾਈ ਤੇ ਅਟਲਤਾ ਲਈ ਜਾਣੇ ਜਾਂਦੇ ਹਨ, ਉਸੇ ਤਰ੍ਹਾਂ ਉਸ ਦੀ ਕਲਾ ਵੀ ਸੰਸਾਰ ਵਿੱਚ ਇੱਕ ਅਟਲ ਚੋਟੀ ਵਾਂਗ ਹੈ। ਨਾ ਉਹ ਕਦੇ ਥੱਕਿਆ, ਨਾ ਉਹ ਕਦੇ ਥਿੜਕਿਆ। ਉਹ ਦਰਦਾਂ ਦਾ ਰਾਗੀ ਸੀ। ਉਹ ਐਸਾ ਕਵੀ ਸੀ ਜਿਸ ਨੇ ਆਪਣੇ ਅੰਦਰਲੇ ਦਰਦ ਨੂੰ ਸੁਰਾਂ ਦਾ ਪੀਰ ਬਣਾ ਕੇ ਪ੍ਰਗਟ ਕੀਤਾ। ਉਹ ਦਰਦ ਦਾ ਐਸਾ ਸਾਜ਼ ਹੈ ਜੋ ਲੋਕਾਂ ਦੀਆਂ ਖਾਮੋਸ਼ ਪੀੜਾਂ ਨੂੰ ਆਵਾਜ਼ ਦੇ ਦਿੰਦਾ ਹੈ। ਉਹ ਰੂਹਾਨੀ ਰਾਜਾ ਸੀ। ਉਸ ਦੀ ਕਵਿਤਾ ਰੂਹ ਦੀ ਗੱਲ ਕਰਦੀ ਹੈ। ਉਹ ਸੰਸਾਰੀ ਤਾਜ ਨਹੀਂ, ਸਗੋਂ ਆਤਮਿਕ ਬਾਦਸ਼ਾਹੀ ਦਾ ਹੱਕਦਾਰ ਹੈ। ਉਸ ਦੇ ਲਫ਼ਜ਼, ਉਸ ਦਾ ਜੀਵਨ ਇੱਕ ਰੂਹਾਨੀ ਰਾਜ ਦਾ ਨਕਸ਼ਾ ਸੀ, ਜਿੱਥੇ ਈਮਾਨ, ਸੱਚਾਈ ਤੇ ਆਤਮਿਕ ਉਚਾਈ ਦੀ ਰਾਜਗੱਦੀ ਸੀ। ਉਸ ਦੀ ਪੇਸ਼ਕਾਰੀ ਹਸਾਉਂਦੀ ਹੋਈ ਵੀ ਜਗਾਉਂਦੀ ਸੀ। ਉਹ ਵਿਅੰਗ ਨਾਲ ਸੱਚ ਬੋਲਦਾ ਸੀ। ਹਾਸੇ ਦੇ ਪਿੱਛੇ ਲੁਕਿਆ ਹੋਇਆ ਤਿੱਖਾ ਸੰਦੇਸ਼, ਸਮਾਜਿਕ ਕੁਰੀਤੀਆਂ ਦੇ ਖ਼ਿਲਾਫ਼ ਲੜਨ ਵਾਲਾ ਇੱਕ ਵਕੀਲ ਬਣ ਜਾਂਦਾ। ਉਹ ਮਨੁੱਖ ਆਪਣੇ ਆਪ ਵਿੱਚ ਇੱਕ ਅਦਭੁਤ ਸੰਸਾਰ ਸੀ। ਉਹਦਾ ਹਿਰਦਾ ਧਰਤੀ ਦੇ ਸਮਾਨ ਸੀ, ਜਿੱਥੇ ਦਾਰਸ਼ਨਿਕ ਵਿਚਾਰਾਂ ਦੀਆਂ ਫਸਲਾਂ ਉੱਗਦੀਆਂ ਸਨ। ਉਸ ਦੇ ਲਫ਼ਜ਼ ਨਿਰਵਿਕਾਰਤਾ, ਸੰਤੋਖ ਤੇ ਗਿਆਨ ਦਾ ਪਹਿਰਾਵਾ ਹੁੰਦੇ। ਉਹ ਸਿਰਫ਼ ਨਜ਼ਮ ਨਹੀਂ ਲਿਖਦਾ ਸੀ, ਸਗੋਂ ਉਹ ਆਪ ਇੱਕ ਜਿਉਂਦੀ ਨਜ਼ਮ ਸੀ। ਉਸ ਦੀ ਹਸਤੀ, ਉਸ ਦਾ ਜੀਵਨ ਇੱਕ ਅਦਭੁਤ ਰਚਨਾ ਸੀ। ਉਹ ਅਗੰਮੀ ਹਸਤੀ ਸੀ, ਜੋ ਹਰ ਸਾਹ, ਹਰ ਕਦਮ 'ਚ ਕਵਿਤਾ ਬਣ ਕੇ ਟਹਿਲਦੀ। ਉਹ ਸਿਰਫ਼ ਨਰਮ ਨਰਮ ਨਹੀਂ ਸੀ, ਉਸ ਵਿੱਚ ਇਨਕਲਾਬੀ ਗਰਜ ਵੀ ਸੀ। ਉਸ ਦੇ ਲਫ਼ਜ਼ ਜਲਾਲੀ ਤੇਜ ਨਾਲ ਚਮਕਦੇ, ਜਿਵੇਂ ਧਾਰਮਿਕ ਜਾਂ ਸਿਆਸੀ ਉਤਪੀੜਨ ਖ਼ਿਲਾਫ਼ ਇੱਕ ਲਲਕਾਰ ਹੋਣ। ਉਹ ਅੱਖਰਾਂ ਨੂੰ ਰੱਬੀ ਰੂਪ ਮੰਨਦਾ ਸੀ। ਉਹ ਕਲਮ ਨੂੰ ਇੱਕ ਅਰਾਧਨਾ ਮੰਨ ਕੇ ਵਰਤਦਾ। ਉਸ ਦੇ ਲਿਖੇ ਲਫ਼ਜ਼ ਇੱਕ ਅਰਦਾਸ ਵਾਂਗ ਦਿਲ ਤੋਂ ਨਿਕਲਦੇ ਤੇ ਰੱਬ ਤੇ ਖਲਕਤ ਦੇ ਦਰ ਪ੍ਰਵਾਨ ਚੜ੍ਹਦੇ। ਬੈਂਕਾ ਉਹ ਵਿਅਕਤੀ ਹੈ ਜਿਸ ਦੇ ਅੰਦਰ ਇੱਕ ਆਤਮਿਕ ਮੰਚ ਸਦਾ ਸਜਿਆ ਰਹਿੰਦਾ ਹੈ ਤੇ ਉਹ ਉਸ ਮੰਚ ਤੇ ਆਪਣੇ ਅੰਦਰਲੇ ਰੰਗ, ਰੂਪ, ਦਰਦ, ਪ੍ਰੇਮ ਤੇ ਲਾਲਸਾ ਦੇ ਰਾਗ ਪੇਸ਼ ਕਰਦਾ। ਉਹ ਕਲਾ ਦਾ ਅਭਿਨੇਤਾ ਹੀ ਨਹੀਂ, ਸਗੋਂ ਕਲਾ ਦਾ ਜੀਵੰਤ ਰੂਪ ਵੀ ਸੀ। ਉਹਦੇ ਬੋਲ ਤਰਕ ਦੇ ਤੀਰ ਸਨ, ਜੋ ਰੂੜ੍ਹੀਵਾਦੀ ਪਰੰਪਰਾ ਦੀ ਹਿੱਕ ਪਾੜ ਸੁੱਟਦੇ। ਸਾਹਿਤ ਦੀ ਸਲਤਨਤ ਵਿੱਚ ਉਹਦੀ ਹਕੀਕਤ ਇੱਕ ਪਰਮ ਅਰਥ ਦੀ ਸੀ। ਉਹਦੇ ਕਦਮਾਂ ਦੀ ਆਹਟ ਵੀ ਰਿਦਮ ਵਿੱਚ ਸੀ, ਜਿਵੇਂ ਕਾਇਨਾਤ ਆਪਣਾ ਛੰਦ ਉਸ ਦੇ ਨਾਲ ਜੋੜ ਰਹੀ ਹੋਵੇ। ਉਹਦੀ ਅਦਾਇਗੀ ਇੱਕ ਆਤਮਿਕ ਸੰਦੇਸ਼ ਸੀ, ਜੋ ਅੰਤਰ ਆਤਮਾ ਨੂੰ ਝੰਜੋੜ ਦਿੰਦਾ। ਉਹ ਗੱਲ ਕਰਦਾ ਇਵੇਂ ਪ੍ਰਤੀਤ ਹੁੰਦਾ, ਜਿਵੇਂ ਉਹਦੀ ਰੂਹ ਵਿੱਚ ਗੂੰਜਣ ਵਾਲੇ ਸੁਰ ਉਤਰੇ ਹੋਣ। ਉਸ ਦੀ ਹਰ ਅਦਾ ਸੁਰ ਵਿੱਚ ਸੀ। ਉਹ ਸਿਰਫ਼ ਕਵੀ ਨਹੀਂ ਸੀ, ਉਹ ਸੰਵੇਦਨਾ ਦਾ ਸੰਤ ਤੇ ਦਰਦ ਦਾ ਦਰਬਾਰੀ ਸੀ ਅਤੇ ਉਹ ਅਰਥਾਂ ਦੀਆਂ ਗੁਪਤ ਖਾਣੀਆਂ ਦਾ ਪਹਿਰੇਦਾਰ ਸੀ। ਉਸ ਲਈ ਕਲਮ ਇੱਕ ਹਥਿਆਰ ਹੀ ਨਹੀਂ, ਇੱਕ ਅਧਿਆਤਮਿਕ ਸਾਧਨਾ ਵੀ ਸੀ। ਇਹ ਸੱਚ ਹੈ ਕਿ ਕੁਝ ਸ਼ਬਦ, ਕੁਝ ਰਾਗ ਅਤੇ ਕੁਝ ਵਿਚਾਰ ਇਤਿਹਾਸ ਦੇ ਪੰਨਿਆਂ ਤੇ ਆਪਣੀ ਛਾਪ ਛੱਡ ਕੇ ਲੰਘ ਜਾਂਦੇ ਹਨ। ਐਸੇ ਹੀ ਕਿਰਦਾਰ ਦਾ ਨਾਮ ਸੀ ਬਲਦੇਵ ਸਿੰਘ ਬੈਂਕਾ। ਉਹ ਗਿਆਨ ਦਾ ਐਸਾ ਸਾਗਰ ਸੀ ਜਿਸ ਦੀ ਵਿੱਦਿਆ ਵਿੱਚ ਵਿਆਪਕਤਾ ਸੀ, ਜਿਸ ਦੇ ਲਫ਼ਜ਼ਾਂ ਵਿੱਚ ਰੂਹ ਦੀ ਤਪਸ਼ ਸੀ, ਜਿਸ ਦੀ ਗਾਇਕੀ ਵਿੱਚ ਲੋਕ ਧਰਮ ਦੀ ਆਵਾਜ਼ ਸੀ। ਉਹ ਲਿਖਣ, ਗਾਉਣ, ਬੋਲਣ ਅਤੇ ਸੋਚਣ ਵਿੱਚ ਇੱਕ ਸਮਰੱਥ ਤੇ ਸੰਵੇਦਨਸ਼ੀਲ ਮਨੁੱਖ ਸੀ। ਉਸ ਦੀ ਹਸਤੀ ਇੱਕ ਪਾਠਸ਼ਾਲਾ ਸੀ। ਉਸ ਦੀ ਲਿਖਤ ਇੱਕ ਧਾਰਮਿਕ ਸਾਹਿਤਿਕ ਯਾਤਰਾ ਸੀ। ਉਹ ਸਰਵਪੱਖੀ ਹਸਤੀ ਮਾਲਕ ਸੰਨ 2014 ਵਿੱਚ ਸਾਡੇ ਤੋਂ ਵਿਛੜ ਗਿਆ।
ਗਵਾਚੇ ਹੋਏ ਲਾਲ ਕਿੱਥੇ ਲੱਭਦੇ ਨੇ? ਅੰਤ ਵਿੱਚ ਬਸ ਇੰਨਾ ਹੀ ਕਹਿਣਾ ਹੈ ਕਿ ਉਹਦੇ ਵਰਗਾ ਹੋਰ ਕੋਈ ਨਹੀਂ। ਉਹ ਇੱਕੋ ਇੱਕ ਸੀ। ਉਹ ਸੀ ਆਪ ਬਲਦੇਵ ਸਿੰਘ ਬੈਂਕਾ। ਹੁਣ ਵਰਤਮਾਨ ਸਮੇਂ ਵਿੱਚ ਗਿਆਨੀ ਬਲਦੇਵ ਸਿੰਘ ਬੈਂਕਾ ਜੀ ਦਾ ਫਰਜ਼ੰਦ ਗੁਰਿੰਦਰਪਾਲ ਸਿੰਘ ਬੈਂਕਾ ਆਪਣੇ ਬਾਪੂ ਦੀ ਵਿਰਾਸਤ ਦੀ ਸੰਭਾਲ ਦੇ ਨਾਲ-ਨਾਲ ਉਹਦੀਆਂ ਪੈੜਾਂ ਤੇ ਚੱਲ ਕੇ ਕਮਰ ਕਸਾ ਕਰਕੇ ਕਵੀਸ਼ਰੀ ਕਲਾ ਰਾਹੀਂ ਪੰਥ ਦੀ ਖਿਦਮਤ ਕਰ ਰਿਹਾ ਹੈ। ਅਖੀਰ ਵਿੱਚ ਮਹਾਨ ਸ਼ਾਇਰ ਗਿਆਨੀ ਬਲਦੇਵ ਸਿੰਘ ਬੈਂਕਾ ਤੇ ਉਸ ਦੀ ਅਮਰ ਰਚਨਾ ਨੂੰ ਕੋਟ-ਕੋਟ ਪ੍ਰਣਾਮ। ਲੇਖਕ Shiromani kavishar Amarjeet Singh Sabhrawan ਵਾਲੇ, ਮੋਬਾਈਲ ਨੰਬਰ 9815699137।